ਉਹਨੇ ਪਹਿਲਾਂ ਕਹਿਤਾ ਲੋਕ ਕਹਿੰਦੇ ਗੀਤ ਹੈ ਤਾਂ ਬ੍ਰਹਮ ਵਿਚਾਰ, ਲੋਕ ਇਹਨਾਂ ਨੂੰ ਇਹ ਨਾ ਸਮਝਦੇ ਵੀ ਗੀਤ ਲਿਖੇ ਨੇ ਉਹਨੇ। ਗੀਤ ਕੀ ਹੁੰਦਾ? ਗੀਤ ਕਿਹਨੂੰ ਕਹਿੰਦੇ ਨੇ? ਕਬੀਰ ਨੇ ਗੀਤ ਲਿਖਤਾ, ਗੀਤ ਨਹੀਂ ਦੱਸਿਆ ਵੀ ਗੀਤ ਕੀ ਹੁੰਦਾ, ਗੀਤ 'ਚ ਕੀ ਕਮੀ ਹੈ। ਜਿਹਨੂੰ ਗੀਤ ਕਹਿੰਦੇ ਨੇ ਉਹ 'ਚ ਕਮੀ ਕੀ ਹੁੰਦੀ ਹੈ? ਜਿਹੜੇ ਗੀਤ ਗਾਉਂਦੇ ਨੇ ਨਾ, ਇਹ ਗੀਤਕਾਰ ਗੀਤ ਲਿਖਦੇ ਨੇ, ਗੀਤ ਕਿਹਨੂੰ ਕਹਿੰਦੇ ਨੇ ਗੁਰਬਾਣੀ ਦੀ ਭਾਸ਼ਾ 'ਚ? ਗਿਆਨ ਵਿਹੂਣਾ ਗਾਵੈ ਗੀਤ। ਜਿਹੜੇ ਗਿਆਨ ਵਿਹੂਣੇ ਲੋਕ ਨੇ ਨਾ, ਗੀਤ ਗਿਆਨ ਵਿਹੂਣੇ ਹੁੰਦੇ ਨੇ। ਜਿਹੜੇ ਗੀਤ ਮੰਨ ਕੇ, ਤਰਜ਼ ਮੰਨ ਕੇ, ਤਾਲ ਮੰਨ ਕੇ ਗੁਰਬਾਣੀ ਨੂੰ ਗਾਉਂਦੇ ਨੇ ਨਾ, ਸਿਰਫ ਉਹ ਗੀਤ ਹੀ ਗਾਉਂਦੇ ਨੇ। ਉਹਨਾਂ ਨੇ ਗੀਤ ਬਣਾਤੇ। ਇਹ ਸੁਰ ਹੈ ਨਾ, ਸੁਰ ਤਾਲ ਦੇ ਉੱਤੇ ਜੇ ਆਧਾਰਿਤ ਕਰਦੇ ਹੋ ਫਿਰ ਗੀਤ ਬਣ ਜੂਗਾ ਇਹ। ਗਿਆਨ ਵਿਹੂਣਾ ਗਾਵੈ ਗੀਤ, ਭੁੱਖੇ ਮੁੱਲਾ ਕਰੇ ਮਸੀਤ। ਗਿਆਨ ਵਿਹੂਣੀ ਚੀਜ਼ ਜਿਹੜੀ ਹੈ ਕਵਿਤਾ, ਉਹ ਗੀਤ ਹੈ। ਕਹਿਣ ਦਾ ਮਤਲਬ ਇਹ ਹੋ ਗਿਆ, ਇਹ ਗਿਆਨ ਵਿਹੂਣੀ ਨਹੀਂ ਹੈ, ਗੀਤ ਨਹੀਂ ਹੋਣਾ। ਲੋਕ ਕਹਿੰਦੇ ਗੀਤ ਹੈ, ਲੋਕ ਇਹਨੂੰ ਵੀ ਗੀਤ ਕਹੀ ਜਾਂਦੇ ਨੇ। ਗੀਤ ਆ ਗਿਰਧਰ ਕਵੀ ਰਾਏ ਦੇ ਲਿਖੇ ਹੋਏ, ਗੀਤ ਆ ਬੁੱਲੇ ਸ਼ਾਹ ਦੇ ਲਿਖੇ ਹੋਏ, ਉਹ ਗੀਤ ਨੇ, ਉਹ ਤੇ ਤਤ ਗਿਆਨ ਨਹੀਂ ਹੈ ਉਹ 'ਚ। ਗੀਤ ਹੋਰ ਬਹੁਤ ਲੋਕਾਂ ਦੇ ਲਿਖੇ ਹੋਏ ਨੇ। ਪੱਕੀ ਬਾਣੀ ਗੀਤ ਨਹੀਂ ਹੁੰਦੀ, ਕੱਚੀ ਬਾਣੀ ਹੁੰਦੀ ਹੈ ਗੀਤ। ਉਹ ਗੁਰਦਾਸ ਦੀਆਂ ਵਾਰਾਂ ਵੀ ਸਾਰੇ ਗੀਤ ਨੇ। ਜਿਹੜਾ ਦਾਸ ਲਿਖਿਆ ਸੂਰਜ ਪ੍ਰਕਾਸ਼, ਉਹ ਵੀ ਗੀਤ ਨੇ, ਗੀਤ ਗਾਏ ਹੋਏ ਨੇ ਉਹ, ਕਵਿਤਾ ਨਾ, ਉਹ ਮਾਇਆ ਦੇ ਗੀਤ ਨੇ ਸਾਰੇ। ਬ੍ਰਹਮ ਗਿਆਨ ਨਹੀਂ ਹੈ, ਤਤ ਗਿਆਨ ਨਹੀਂ। ਉਹ ਪਸੰਦ ਜ਼ਿਆਦਾ ਕਰਦੇ ਨੇ ਲੋਕ, ਸੰਸਾਰ ਗੀਤਾਂ ਨੂੰ ਜ਼ਿਆਦਾ ਪਸੰਦ ਕਰਦਾ, ਇਸ ਕਰਕੇ ਉਹ ਉਹਦੇ ਪਸੰਦ ਜ਼ਿਆਦਾ ਕਰਦੇ ਨੇ, ਗੁਰਬਾਣੀ ਨੂੰ ਘੱਟ ਕਰਦੇ ਨੇ। ਇਹਦੀ ਸਮਝ ਨਹੀਂ ਨਾ ਪੈਂਦੀ ਗੱਲ ਕੀ ਹੈ। ਇਹ ਉੱਚੀ ਅਵਸਥਾ ਦੀ ਗੱਲ ਹੈ, ਉਹ ਨੀਵੀਂ ਅਵਸਥਾ ਦੀ ਗੱਲ ਹੈ। ਉਹ ਸੰਸਾਰੀ ਪੱਧਰ ਦੀ ਗੱਲ ਹੈ, ਨਿਰਾਕਾਰੀ ਪੱਧਰ ਦੀ ਗੱਲ ਹੈ। ਉਹ ਕਹਿੰਦਾ ਪੰਦਰਾਂ ਥਿੱਤੀ ਸੱਤ ਵਾਰ, ਪੰਦਰਾਂ ਥਿੱਤਾਂ ਸੱਤ ਵਾਰ ਕਉ ਕਬੀਰ ਉਰਵਾਰ। ਕਹਿੰਦਾ ਮਾਇਆ ਦੇ ਅੰਦਰ ਅੰਦਰ ਨੇ ਪੰਦਰਾਂ ਥਿੱਤਾਂ ਸੱਤ ਵਾਰ। ਮੈਂ ਮਾਇਆ ਤੋਂ ਪਰੇ ਦੀ ਗੱਲ ਕਰਨੀ, ਉੱਥੇ ਨਹੀਂ ਹੁੰਦੀਆਂ ਇਹ। ਉੱਥੇ ਥਿੱਤਾਂ ਨਾ ਟੋਲਿਓ ਕਿਤੇ ਜਾ ਕੇ, ਬੁੱਧਵਾਰ ਵੀਰਵਾਰ ਟੋਲਣ ਲੱਗ ਜਾਓ ਜਾਂ ਇੱਕ ਦੂਜ ਟੋਲਣ ਲੱਗ ਜਾਓ। ਮੈਂ ਇਹ ਇੱਕ ਦੂਜ ਐ ਮਿਲਾਉਣੀ ਹੈ ਵੀ ਮਨ ਜਦੋਂ ਸ਼ੁਰੂ ਹੁੰਦਾ ਹੈ ਨਾ ਗਿਆਨ ਆਦਮੀ ਦਾ, ਅਮਾਵਸ ਤੋਂ ਸ਼ੁਰੂ ਹੁੰਦਾ, ਉਹਨੂੰ ਬਿਲਕੁਲ ਗਿਆਨ ਨਹੀਂ ਹੈ। ਫਿਰ ਉਹਨੂੰ ਗਿਆਨ ਦੇਣ ਲੱਗਣਾ ਆਪਾਂ ਨੇ। ਫਿਰ ਏਕਮ ਜਿੰਨਾ ਗਿਆਨ ਹੋ ਗਿਆ ਉਹਨੂੰ, ਜਿਵੇਂ ਏਕਮ ਦਾ ਚੰਦਰਮਾ ਹੁੰਦਾ, ਥੋੜਾ ਜਿਹਾ ਰੋਸ਼ਨੀ ਇੱਕ ਕਿਰਨ ਪਈ, ਦੋ ਉਦੋਂ ਫਿਰ ਗਾਹਾਂ ਦੋ ਜਾਂ ਦੂਜ ਹੁੰਦੀ ਹੈ, ਥੋੜਾ ਜਿਹਾ ਜ਼ਿਆਦਾ ਗਿਆਨ ਹੋ ਜਾਂਦਾ। ਇਵੇਂ ਜਿਉਂ ਜਿਉਂ ਲੱਗਿਆ ਰਹਿੰਦਾ ਗਿਆਨ ਵੱਧਦਾ ਚਲਿਆ ਜਾਂਦਾ। ਮੈਂ ਐਂ ਕੰਪੈਰੀਜ਼ਨ ਕਰਨਾ ਹੈ ਚੰਦ ਨਾਲ, ਹੋਰ ਮੇਰਾ ਮਤਲਬ ਕੋਈ ਨਹੀਂ ਹੈ। ਮੈਂ ਉਹ ਥਿੱਤਾਂ ਦਾ ਕੰਪੈਰੀਜ਼ਨ ਮਨ ਦੀ ਅਵਸਥਾ ਨਾਲ ਕਰਦਾ ਜਾਊਂਗਾ। ਇਸ ਕਰਕੇ ਥਿੱਤਾਂ ਲਈਆਂ ਨੇ, ਚੰਦਰਮੇ ਦੀ ਗੱਲ ਨਹੀਂ ਮੈਂ ਕਰ ਰਿਹਾ। ਮੇਰੇ ਵਾਸਤੇ ਚੰਦਰਮਾ ਮਨ ਹੈ, ਮਨੁੱਖੀ ਮਨ ਚੰਦਰਮਾ। ਮਨ ਗਿਆਨਵਾਨ ਹੁੰਦਾ ਜਾਂਦਾ, ਜਿਵੇਂ ਪਹਿਲਾਂ ਬਿਲਕੁਲ ਮੱਸਿਆ, ਉਧਰ ਚੰਦਰਮਾ ਦੀਦਾ ਹੀ ਨਹੀਂ। ਫਿਰ ਇੱਕ ਆਉਂਦੀ ਹੈ, ਥੋੜਾ ਜਿਹਾ ਗਿਆਨ ਚੰਦਰਮੇ ਤੇ ਰੋਸ਼ਨੀ ਪੈਂਦੀ ਹੈ, ਥੋੜਾ ਜਿਹਾ ਚੰਦਰਮੇ ਤੇ ਦੀਦਾ।
ਦੀਂਹਦਾ ਨਹੀਂ, ਦਿਖਾ ਰਿਹਾ ਲੋਕਾਂ ਨੂੰ ਕੁਛ ਰੋਸ਼ਨੀ। ਗੁਰਸਿੱਖ ਜਦ ਗੁਰੂ ਤੇ ਰੋਸ਼ਨੀ ਲੈਂਦਾ ਤਾਂ ਦੁਨੀਆ ਨੂੰ ਵੀ ਦਿਖਾ ਰਿਹਾ। ਉਹ ਜੋ ਲੈ ਰਿਹਾ, ਦੱਸ ਰਿਹਾ, ਦਿਖਾ ਰਿਹਾ। ਗੁਰਸਿੱਖ ਗੁਰੂ ਘਰ ਚੋਂ ਰੋਸ਼ਨੀ ਲੈ ਕੇ ਲੋਕਾਂ ਨੂੰ ਵੀ ਦੱਸ ਰਹੇ ਤੇ ਨਾ ਵੀ ਮੈਂ ਅੱਜ ਆਹ ਸੁਣ ਕੇ ਆਇਆ, ਅੱਜ ਆਹ ਸੁਣ ਕੇ ਆਇਆ। ਪਬਲਿਕ ਦੇ ਵਿੱਚ ਗੱਲ ਜਾਂਦੀ ਸੀ ਨਾ, ਉਹ ਸੁਣ ਕੇ ਫਿਰ ਹੋਰ ਆ ਕੇ ਹੋਰ ਆਉਂਦੇ ਸੀ। ਐ ਸੰਗਤ ਵੱਧਦੀ ਗਈ ਹੌਲੀ ਹੌਲੀ। ਐਵੇਂ ਦੂਜ ਦਾ, ਤੀਜ ਦਾ, ਚੌਥ ਦਾ, ਜਿੱਦਣ ਪੂਰਨਮਾਸ਼ੀ ਪੂਰਾ chandrama ਹੋ ਜਾਂਦਾ, ਉਹ ਪੂਰਾ ਗਿਆਨ ਹੋ ਜਾਂਦਾ। ਕਿਸੇ ਪਾਸੇ ਹਨੇਰਾ ਨਹੀਂ ਰਹਿੰਦਾ, ਕਿਸੇ ਪੱਖੋਂ chandrama ਕਾਲਾ ਨਹੀਂ ਹੁੰਦਾ। ਉਹਨੂੰ ਕਿਹਾ ਬ੍ਰਹਮ ਗਿਆਨੀ ਕੈ ਮਨ ਪ੍ਰਗਾਸ ਜੈਸੇ ਧਰ ਉੱਪਰ ਆਕਾਸ਼।
ਆਕਾਸ਼।
ਉਹ ਅਵਸਥਾ ਨੂੰ ਮਿਲਾ ਕੇ ਰੱਖਣੀ ਹੈ ਗੱਲ, ਗੱਲ ਆਹ ਕਰਨੀ ਹੈ। ਪੰਦਰਾਂ ਸੱਤਾਂ ਦੀ ਨਾ ਗੱਲ ਕਰੇ, ਨਾ ਸੱਤ ਬਾਰਾਂ ਦੀ ਕਰੇ ਗੱਲ। ਉਹ ਤਾਂ ਐਵੇਂ ਲਿਆ ਹੋਇਆ, ਉਹ ਤਾਂ ਇੱਕ ਉਹਦੇ ਨਾਲ ਮਿਲਾ ਕੇ ਗੱਲ ਕਰਨੀ ਹੈ, ਸਮਝਾਉਣੀ ਹੈ ਵੀ ਜਿਵੇਂ ਆਹ ਭਾਈ chandrama ਅੱਜ ਦੀ ਆਹ ਅਵਸਥਾ, ਕੱਲ੍ਹ ਨੂੰ ਆਏ, ਪਰਸੋਂ ਨੂੰ ਆਏ, ਫਿਰ ਦਿਨਾਂ ਦੇ ਨਾਂ ਨੇ। ਵੀਰਵਾਰ ਕਿਹਨੂੰ ਕਹਿੰਦੇ ਨੇ, ਇਹਦਾ ਭਾਵ ਅਰਥ ਕੀ ਹੈ ਵੀਰਵਾਰ ਦਾ, ਮੰਗਲਵਾਰ ਕੌਣ ਹੈ, ਕਿਉਂ ਕਿਹਾ ਇਹਨੂੰ ਮੰਗਲਵਾਰ, ਇਹ ਗਿਆਨ ਕਰਾਉਣਾ।